ਸੜਕ ਦੀ ਬੜੀ ਦੇਰ ਤੋਂ ਡਿਮਾਂਡ ਸੀਗੀ ਕਿਉਂਕਿ ਸਾਡਾ ਇੱਥੇ ਦੁਰਗਾ ਮੰਦਿਰ ਨਾਲ ਸਾਡੇ ਸਾਰੇ ਰਾਜਪੁਰਾ ਵਾਸੀਆਂ ਦੀਆਂ ਭਾਵਨਾਵਾਂ ਸ਼ਰਧਾ ਜੁੜੀ ਹੋਈ ਹੈ ਤੇ ਇਥੋਂ ਦੀ ਸੜਕ ਕਰਕੇ ਥੋੜੀ ਜਿਹੀ ਦਿੱਕਤ ਆਉਂਦੀ ਸੀ ਕਾਫੀ ਦੇਰ ਤੋਂ ਅਸੀਂ ਇਹਦੇ ਲਈ ਲੱਗੇ ਹੋਏ ਸੀ ਕਿ ਇਸ ਸੜਕ ਦਾ ਸ਼ੁਰੂਆਤ ਕੀਤੀ ਜਾਵੇ ਜਿਵੇਂ ਤੁਸੀਂ ਜਾਣਦੇ ਹੋ ਵੀ ਸਰਦੀਆਂ 'ਚ ਇਹ ਸੜਕਾਂ ਨਹੀਂ ਬਣ ਸਕਦੀਆਂ ਲੁੱਕ ਵਾਲੀਆਂ ਤਾਂ ਥੋੜਾ ਜਿਹਾ ਮੌਸਮ ਦਾ ਹੀ ਇੰਤਜ਼ਾਰ ਹੋ ਰਿਹਾ ਸੀ ਹੁਣ ਮੌਸਮ 'ਚ ਗਰਮੀ ਆ ਗਈ ਹੈ ਤੇ ਅੱਜ ਤੋਂ ਸ਼ੁਰੂਆਤ ਹੋ ਰਹੀ ਹੈ ਇਹ ਦੁਰਗਾ ਮੰਦਰ ਰੋਡ ਸਤਨੇਰ ਮੰਦਰ ਰੋਡ ਤੇ ਉਧਰੋਂ ਇਸਲਾਮਪੁਰ ਸ਼ਮਸ਼ਾਨ ਘਾਟ ਵਾਲੋਂ ਹੁੰਦੀ ਹੋਈ ਇਹ ਸਾਰੀ ਰੋਡ ਅੰਦਰੋਂ ਪੂਰੀ ਕੀਤੀ ਜਾਊ। ਕਿੰਨੇ ਕੁ ਦਾ ਪ੍ਰੋਜੈਕਟ ਹੈ ਇਹ ਲਗਭਗ 50 ਲੱਖ ਦਾ ਪ੍ਰੋਜੈਕਟ ਹੈਗਾ ਔਰ ਇਹਨਾਂ ਤੋਂ ਇਲਾਵਾ ਹੋਰ ਵੀ ਕਈ ਸੜਕਾਂ ਉਹ ਵੀ ਸਾਰੀਆਂ ਜਿਹੜੀਆਂ ਲੁੱਕ ਵਾਲੀਆਂ ਸੜਕਾਂ ਉਹ ਵੀ ਸਾਰੀਆਂ ਇਹਦੇ ਵਿੱਚ ਲੈ ਕੇ ਸਾਰੀਆਂ ਸੜਕਾਂ ਰਾਜਪੁਰੇ ਦੀਆਂ ਨਵੀਆਂ ਬਣਾਈਆਂ ਜਾਂਦੀਆਂ। ਇਹ ਮੇਰੇ ਸੜਕਾਂ ਦਾ ਕਿੰਨਾ ਹੋ ਰਣੀ ਕੁਝ ਹੋਰ ਵੀ ਕਈ ਕੰਮ ਆ ਰਹੇ ਆ ਪਰ ਅੱਜ ਆਪਾਂ ਸੜਕਾਂ ਦਾ ਕਰਨ ਆਏ ਆ। ਤਾਂ ਫਿਰ ਸੜਕਾਂ ਦੀ ਗੱਲ ਕਰੀਏ ਸੜਕਾਂ ਦਾ ਨਾ ਹੋ ਰਿਹਾ ਜਿਵੇਂ ਕਿ ਮੈਂ ਪਿਛਲੀ ਦਿਨ ਪਿਛਲੀ ਦਿਨੀ ਮੈਂ ਇੱਕ ਵੀਡੀਓ ਵੀ ਪਾਈ ਸੀਗੀ ਫੁਵਾਰਾ ਚੌਂਕ ਤੋਂ ਲੈ ਕੇ ਪਰਲੇ ਪਾਸੇ ਸਾਰੀ ਟੋਟਲ ਪਾਣੀ ਦੀ ਪਾਈਪਲਾਈਨ ਚੇਂਜ ਹੋ ਰਹੀ ਹੈ ਜਿਹੜੀ ਕਿ ਬੜੇ ਲੰਬੇ ਸਮੇਂ ਤੋਂ ਦਿੱਕਤ ਸੀ 1982 ਦੇ ਪਾਈਪਲਾਈਨ ਪੈਸੀ ਤੇ 10 ਸਾਲਾਂ ਬਾਅਦੇ ਚੇਂਜ ਹੋਣੀ ਚਾਹੀਦੀ ਸੀ ਪਰ ਕਿਸੇ ਨੇ ਧਿਆਨ ਨਹੀਂ ਦਿੱਤਾ ਲੋਕਾਂ ਨੂੰ ਗੰਦਾ ਪਾਣੀ ਪੀਣ ਤੋਂ ਲੋਕ ਮਜਬੂਰ ਸੀ ਕਿ ਬੜੇ ਆਂਦੇ ਸੀ ਕਿ ਸ਼ਿਵਰੇਸ ਦਾ ਪਾਣੀ ਆ ਰਿਹਾ ਉਹ ਸਾਰੀ ਚੀਜ਼ਾਂ ਤੋਂ ਇਨਜਾਤ ਪਾਈ ਜਾਊ ਟੋਟਲ ਪਾਈਪਲਾਈਨ ਚੇਂਜ ਹੋਊਗੀ ਹਰ ਘਰ 'ਚ ਪੀਣ ਵਾਲੇ ਪਾਣੀ ਦਾ ਕਨੈਕਸ਼ਨ ਹੋਊਗਾ ਪਾ ਉਸ ਦੇ ਨਾਲ ਮੈਨੂੰ ਇਹ ਨਹੀਂ ਲੱਗਦਾ ਕਿ ਪਾਣੀ ਦੀ ਸਮੱਸਿਆ ਇੱਥੇ ਰਹੇ ਮੈਨੂੰ ਸਰ ਜਿਹੜਾ ਸੁਨਾਂਦ ਵਾਲਾ ਕੋਲ ਹੈਗਾ ਜੀ ਓਵਰ ਬ੍ਰਿਜ ਤੇ ਟੈਂਡਰ ਬ੍ਰਿਜ ਇਹ ਕਦੋਂ ਤੱਕ ਉਹ ਰੇਲਵੇ ਵੱਲੋਂ ਲੁੱਕ ਦਾ ਕੰਮ ਸ਼ੁਰੂ ਹੋ ਚੁੱਕਿਆ ਹੁਣ ਪੀ ਡਬਲਯੂ ਡੀ ਨੇ ਜਲਦੀ ਉਹ ਵੀ ਕਰ ਦੇਣਾ ਤੇ ਆਈ ਥਿੰਕ ਕਿ 10 12 ਦਿਨਾਂ ਚ ਇਹ ਕੰਮ ਸ਼ੁਰੂ ਹੋ ਜੂਗਾ ਉਹ ਪੂਲੀ ਸਟਾਰਟ ਕੀਤਾ ਜਾਊਗਾ